ਮੇਰਾ ਨਾਮ ਅਨੀਲਾ ਗੌਤਮ ਹੈ। ਮੈਂ ਆਪਣੀ ਡਿਊਟੀ ਤੇ ਏਮਸ ਬਿਲਾਸਪੁਰ ਜਾਂਦੀ ਪਈ ਸੀ। ਇਹ ਭਾਜੀ ਆਏ, ਮੈਂ ਇੰਡੀਕੇਟਰ ਦਿੱਤਾ ਸੀ ਪ੍ਰੋਪਰ, ਮੈਂ ਸਲੋ ਵੀ ਕੀਤੀ ਸੀ ਗੱਡੀ। ਇਹ ਗਲਤ ਲਾਈਨ ਤੇ, ਮੇਰੀ ਲਾਈਨ ਤੇ ਆ ਕੇ ਇਹਨਾਂ ਨੇ ਪਿੱਛੋਂ ਗੱਡੀ ਠੋਕ ਦਿੱਤੀ ਮੇਰੀ ਨਾ। ਪੂਰਾ ਟਾਇਰ ਟਾਇਰ ਵੀ ਖਰਾਬ ਹੋ ਗਿਆ, ਰਿਮ ਵੀ ਉਹਦਾ ਸਾਰਾ ਕੁਝ ਫਟ ਗਿਆ ਹੈ।
ਕਿੰਨਾ ਕੁ ਨੁਕਸਾਨ ਹੈ?
ਮੇਰੀ ਮੰਮੀ ਦੇ ਗਰਦਨ ਵਿੱਚ ਚੋਟ ਲੱਗੀ ਹੈ ਨਾ।
ਮੇਰਾ ਨਾਮ ਹੈ ਜੀ ਮਨਜੀਤ ਕੌਰ, ਪਠਾਨਕੋਟ ਤੋਂ ਆਏ ਹਾਂ ਅਸੀਂ ਤੇ ਬੇਟੀ ਜਿਹੜੀ ਹੈ ਛੁੱਟੀਆਂ ਕੱਟ ਕੇ ਆਈ ਹੈ ਘਰੋਂ ਤੇ ਅਸੀਂ ਬਿਲਾਸਪੁਰ ਜਾ ਰਹੇ ਸੀ। ਏਮਸ ਦੇ ਵਿੱਚ ਇਹਦੀ ਡਿਊਟੀ 8 ਵਜੇ ਤੇ ਅਸੀਂ ਸੜਕ ਤੇ ਗੱਡੀ ਅਸੀਂ ਆ ਰਹੇ ਸੀ, ਇਹ ਵੀ ਪਿੱਛੋਂ ਆ ਰਹੇ ਸੀ ਤੇ ਜਿਨ੍ਹਾਂ ਨੇ ਗੱਡੀ ਮਾਰੀ ਹੈ ਤੇ ਫਿਰ ਇਹਨਾਂ ਨੇ ਨਾ ਅਸੀਂ ਥੋੜੀ ਸਲੋ ਕੀਤੀ ਗੱਡੀ, ਇੰਡੀਕੇਟਰ ਦਿੱਤਾ ਹੋਇਆ ਸੀ ਤੇ ਇਹਨੇ ਪਿੱਛੋਂ ਆ ਕੇ ਮਾਰਤੀ ਗੱਡੀ ਤੇ ਮੇਰੀ ਥੋੜੀ ਧੌਣ ਜਿਹੜੀ ਇਦਾਂ ਹਿੱਲ ਗਈ ਹੈ ਤੇ ਨਾਲ ਕੂਹਣੀ 'ਚ ਸੱਟ ਲੱਗ ਗਈ ਹੈ ਤੇ ਗੁੜੀਆ ਦੇ ਵੀ ਗੋਡੇ 'ਚ ਸੱਟ ਲੱਗੀ ਹੈ ਤੇ ਗੱਡੀ ਦਾ ਕਾਫੀ ਨੁਕਸਾਨ ਹੋਇਆ ਹੈ।
ਤੁਸੀਂ ਉਹਦਾ ਪੱਖ ਨਹੀਂ ਲਓ,
ਮੇਰਾ ਰਿੰਕੂ ਜੀ।
ਕੀ ਗੱਲ ਹੋਈ ਇੱਥੇ?
ਮੈਂ ਆਪਣੀ ਸਾਈਡ ਚੱਲਿਆ ਤਾਂ ਜੀ ਗੱਡੀ ਦੇ ਪਿੱਛੇ ਤੇ ਗੱਡੀ ਅੱਗੇ ਦੀ, ਇਹਨੇ ਢਾਬਾ ਦੇਖ ਕੇ ਗੱਡੀ ਰੋਕਤੀ ਗੱਬੇ, ਇਸ ਸਾਈਡ ਕਰਤੀ, ਅੱਧੀ ਉਸ ਸਾਈਡ ਕਰਤੀ। ਮੈਨੂੰ ਗੱਡੀ ਲੰਘਣ ਨੂੰ ਜਗ੍ਹਾ ਨਹੀਂ ਰਹੀ, ਗੱਡੀ ਨਾ ਗੱਬੇ ਰੋਕਤੀ, ਗੱਡੀ ਪਿੱਛੇ ਤੇ ਲੱਗ ਗਈ ਇਹਦੇ ਨਾਲ ਕੇ। ਸਾਡੀ ਕੋਈ ਗਲਤੀ ਨਹੀਂ ਹੈ। ਹਾਂਜੀ।
ਇਹ ਦੋ ਗੱਡੀਆਂ ਲੱਗੀਆਂ ਆਪਸ ਦੇ ਵਿੱਚ, ਇੱਕ ਵੈਨਿਊ ਗੱਡੀ ਹੈਗੀ ਹੈ ਤੇ ਬਲੈਰੋ ਹੈਗੀ ਆ। ਆਪਸ ਦੇ ਵਿੱਚ ਦੋਨੋਂ ਜਿਹੜੀਆਂ ਬਿਲਾਸਪੁਰ ਨੂੰ ਜਾ ਰਹੀਆਂ, ਕੀਰਤਪੁਰ ਸਾਹਿਬ ਤੋਂ ਆ ਰਹੀਆਂ ਸੀ ਬਿਲਾਸਪੁਰ ਸਾਈਡ ਨੂੰ। ਇਹ ਦੋਨਾਂ ਦਾ ਟਕਰਾਅ ਹੋ ਗਿਆ ਆਪਸ ਦੇ ਵਿੱਚ। ਬਾਕੀ ਮੌਕੇ ਤੇ ਜੋ ਮੌਕਾ ਦੇਖ ਕੇ ਜੋ ਵੀ ਬਣਦੀ ਕਾਰਵਾਈ ਹੈ ਕਰ ਦਾਂਗੇ।